ਉਹ ਇੰਨਾ ਸੋਹਣਾ ਕਾਲਾ ਬੱਦਲ ਆਇਆ ਪਿਆ, ਪਰ ਫੋਨ ਦੇ ਵਿੱਚ ਬਹੁਤ ਲਾਈਟ ਦਿਖਦੀ ਪਈ ਆ। ਦੋਨੋਂ ਜਣੇ ਬਾਹਰ ਮਸਤੀ ਕਰਦੇ ਆ ਰੈਡੀ ਹੋ ਕੇ, ਪਤਾ ਨਹੀਂ ਮੀਂਹ ਆ ਜਾਣਾ, ਦੇਖੋ ਕਿੱਦਾਂ ਹੁੰਦੀ ਆ। ਬਹੁਤ ਹੀ ਜ਼ਿਆਦਾ ਸੋਹਣਾ, ਇੰਨੀ ਠੰਡੀ ਹਵਾ। ਆਹ ਦੇਖੋ ਮੇਰੇ ਪਲਾਂਟਸ ਹਿਲਦੇ ਆ, ਆਹ ਇੰਨੀ ਜ਼ਿਆਦਾ ਠੰਡੀ, ਇੰਨਾ ਸੋਹਣਾ ਰੱਬ ਨੇ ਏਸੀ ਚਲਾਇਆ ਪਿਆ ਅੱਜ ਤਾਂ। ਮੈਂ ਇੱਕ ਮਾਂ ਹੂੰ, ਮੈਂ ਅੰਦਰ ਬਾਹਰ ਦਾ ਨਜ਼ਾਰਾ ਨਹੀਂ ਲੈ ਸਕਦੀ। ਮੈਂ ਲਾ ਰਹੀ ਹਾਂ ਛੋਲਿਆਂ ਨੂੰ ਤੜਕਾ। ਉਹੀ ਆ, ਬਾਕੀ ਕੋਈ ਵੀ ਇੰਜੋਏ ਕਰ ਸਕਦਾ ਆ, ਪਰ ਇੱਕ ਮਦਰ ਨੂੰ, ਹਾਊਸ ਵਾਈਫ ਨੂੰ ਆਪਣੇ ਕੰਮ ਟਾਈਮ 'ਤੇ ਕਰਨਾ ਪੈਂਦਾ ਆ। ਚਲੋ, ਇਹ ਵੀ ਸੋਹਣਾ ਆ। ਪਰ ਮੈਨੂੰ ਇਹ ਅਹਿਸਾਸ ਵੀ ਬਹੁਤ ਔਖਾ ਮਿਲਿਆ ਸੀਗਾ ਮਾਂ ਬਣਨ ਦਾ। ਮੇਰਾ ਬੇਟਾ ਮੇਰੇ ਵਿਆਹ ਤੋਂ 5.5 ਸਾਲ ਬਾਅਦ ਹੋਇਆ। ਬਹੁਤ ਮੱਥੇ ਟੇਕੇ, ਨੱਕ ਰਗੜ ਰਗੜ ਕੇ ਲਿਆ। ਬਹੁਤ ਸੋਹਣਾ ਰੱਬ ਨੇ ਦਿੱਤਾ। ਔਖਾ ਟਾਈਮ ਸੀਗਾ ਉਹ ਵੀ ਬਹੁਤ ਜ਼ਿਆਦਾ। ਮਿਰਚ ਮਸਾਲਾ, ਹਲਦੀ ਔਰ ਟਮਾਟਰ ਪਾ ਕੇ। ਲਾਈਟ ਚਲੀ ਗਈ, ਨਹੀਂ ਤਾਂ ਮੈਂ ਟਮਾਟਰ ਗ੍ਰਾਈਂਡ ਕਰਕੇ ਹੀ ਪਾਉਣੇ ਸੀਗੇ। ਪਾਉਣੇ ਪਾਣੀ। ਹਾਂਜੀ, ਤੜਕਾ ਆਪਣਾ ਭੁੱਜ ਗਿਆ ਸੀਗਾ ਤੇ ਮੈਂ ਇੱਧਰ ਟ੍ਰਾਂਸਫਰ ਕਰਤਾ। ਹੁਣ ਇਹਨੂੰ ਲਗਾਉਣੇ ਆ ਪੰਜ ਛੇ ਸੀਟੀਆਂ, ਤਰੀ ਸੋਹਣੀ ਸੰਘਣੀ ਹੋ ਜਾਵੇ। ਆਹ ਮਸਾਲਾ ਪਾ ਦਿੰਦੇ ਵਿੱਚ ਤੇ ਕਰਦੇ ਕੁੱਕਰ ਬੰਦ। ਹਾਂਜੀ, ਮੈਂ ਸਕੂਲ ਤੋਂ ਆ ਗਈ ਵਾਪਸ ਆਪਣੇ ਕੰਮ ਤੋਂ। ਹੁਣ ਬਣਾਉਂਦੇ ਆ ਆਪਾਂ ਮਨੀਤ ਲਈ ਦੁੱਧ, ਉਹ ਵੀ ਆਉਣ ਵਾਲੀ ਆ 5 ਮਿੰਟ ਤੱਕ। ਨਾਲੇ ਮੈਂ ਵੀ ਹੁਣ ਅੱਧਾ ਕੱਪ ਦੁੱਧ ਦਾ ਹੀ ਪੀ ਲੈਣਾ ਆ। ਮੈਂ ਪਾਣੀ ਪਾਉਣ ਡਈ ਸੀਗੀ, ਚੇਤਾ ਹੀ ਨਹੀਂ ਕਿ ਦੁੱਧ ਬਣਾਉਣਾ ਆ। ਓਕੇ, ਬਣਾਉਣੇ ਆ ਆਪਾਂ ਦੁੱਧ। ਬਹੁਤ ਸੋਹਣਾ ਲੱਗਦਾ ਮੇਰਾ ਸੂਟ। ਦੇਖੋ ਇੱਥੇ ਘੇਰੇ ਤੇ ਫਿਨਿਸ਼ਿੰਗ ਸਾਰੇ ਇੱਦਾਂ ਆਹ ਪੱਟੀ ਲਗਾਈ ਹੋਈ ਆ ਔਰ ਬਾਹਾਂ ਤੇ ਸਿੰਪਲ ਨੈਕ ਆ। ਆਹ ਦੁਪੱਟਾ ਵੀ ਮੇਰੇ ਕੋਲ ਹੋਰ ਸੂਟ ਦਾ ਆ, ਉਹ ਵੀ ਇਹਦੇ ਨਾਲ ਵਧੀਆ ਰਲ ਗਿਆ। ਤੇ ਜਿਹੜੀ ਮੇਰੇ ਕੋਲ ਇਹਦੇ ਨਾਲ ਸਲਵਾਰ ਆ, ਆਹ ਦੇਖੋ ਇੱਥੋਂ ਦਿਖਦੀ ਕਿ ਨਹੀਂ, ਉਹ ਵੀ ਰਲ ਗਈ ਆ। ਆ ਬੈਲਟ ਲਾਹ ਲਈ ਅੱਜ?
ਅੱਜ ਨੂੰ ਦੋਸਤਾਂ ਮਿਲੇ।
ਵਾਓ।
ਇੱਕ ਡੈਡੀ ਚ ਮਿਲੇ ਪਰ।
ਅੱਛਾ, ਦੇਖਦੀ ਹਾਂ। ਪਹਿਲੇ ਕਰੋ ਹੈਂਡ ਵਾਸ਼। ਪਾਣੀ ਪੀਣਾ? ਮੈਂ ਦਿੰਨੀ ਆ।
ਐ ਕੱਲ ਲਾਈ ਸੀ।
ਕਿੱਦਾਂ ਰਿਹਾ ਅੱਜ ਦਿਨ?
ਵਧੀਆ।
ਚਾਟ ਮੋੜ ਲਿਆਇਆ? ਹਾਂ।
ਮੈਨੂੰ ਨਹੀਂ ਸੀ, ਬਣਾਉਣਾ ਸੀਗਾ।
ਬਸ।
ਸਟਾਰ ਮਿਲਿਆ।
ਵਾਓ, Very good.
ਮੈਨੂੰ ਵੀ ਮਿਲਿਆ।
ਕੀ ਹੋਇਆ ਅੱਜ ਸਕੂਲੇ?
ਅੱਜ ਮੇਰੀ ਕਾਪੀ ਸੀਗੀ ਮੇਰੇ ਦੋਸਤ ਕੋਲ ਤੇ ਮੈਮ ਕਾਪੀ ਚੈੱਕ ਕਰਦੇ ਪਏ ਸੀਗੇ। ਇੱਕ ਜਣੇ ਦੀ ਕਾਪੀ ਕੰਪਲੀਟ ਸੀ, ਮੈਂ ਤਾਂ ਡਾਇਰੈਕਟਰ ਸਰ ਨੇ ਬੁਲਾ ਲਿਆ ਸੀਗਾ। ਮੈਂ ਡਰ ਗਿਆ ਤੇ ਮੇਰੀ ਵਾਰੀ ਨਾ ਆ ਜਾਵੇ। ਮੇਰੀ ਕਾਪੀ ਤਾਂ ਮੇਰੇ ਕੋਲ ਹੈ ਹੀ ਨਹੀਂ, ਮੇਰੇ ਦੋਸਤ ਕੋਲ ਆ। ਤਾਂ ਮੇਰੀ ਕੰਪਲੀਟ ਹੈ, ਮੇਰੀ ਵਾਰੀ ਨਹੀਂ, ਮੈਂ ਬਚ ਗਿਆ ਬਸ।
ਇੱਦਾਂ ਥੋੜ੍ਹਾ ਹੁੰਦਾ ਵੀ ਮਨੀਟਰ ਬੈਚ ਖੋਹ ਲੈਣ ਇੱਦਾਂ ਵੀ ਨਹੀਂ, ਪਰ ਉਹ ਉਹਨਾਂ ਤੋਂ ਉਹਨਾਂ ਨੂੰ ਕਰਨਗੇ ਨਾ ਜਿਹੜੇ ਬੱਚੇ ਨਲਾਇਕ ਆ। ਤੂੰ ਤਾਂ ਹੁਸ਼ਿਆਰ ਆ, ਫਿਰ ਤੇਰੀ ਮੈਡਮ ਕਹੂਗੀ ਉਹੀ ਵੀ ਹਾਂ ਵੀ ਤੂੰ ਨਾ ਦਿਆ ਕਰ ਆਪਣੇ ਫਰੈਂਡਸ ਨੂੰ ਕਾਪੀਆਂ।
ਨਹੀਂ।
ਉਹਨੇ ਦੇਤੀਆਂ ਕਾਪੀਆਂ ਵਾਪਸ? ਸਾਰੇ ਬੱਚੇ ਨਾ ਇਹਦੀਆਂ ਕਾਪੀਆਂ ਹੀ ਮੰਗ ਕੇ ਲਿਜਾਂਦੇ ਰਹਿੰਦੇ ਆ ਵਿਚਾਰੇ ਦੀਆਂ। ਚੇਂਜ ਕੱਪੜੇ ਐਨ ਹੈਂਡ ਵਾਸ਼ ਕਰੋ, ਉਹਨੂੰ ਆਪਣਾ ਧੋਵੋ। ਦੇਖ ਲਓ, ਮਨੀਤ ਗੇਮ ਖੇਲਦੀ ਆ, ਸਾਰਾ ਕੁਛ ਚੱਕ ਕੇ ਸੋਫਿਆਂ ਤੇ ਰੱਖ ਦਿੰਦੀ ਆ। ਇਹਨਾਂ ਸਾਰਿਆਂ ਨੂੰ ਚੁੰਨੀ ਦੇ ਕੇ ਸਲਾਇਆ ਪਿਆ ਆ। ਆ ਇੱਥੇ ਲਾਈਨ ਬਣਾ ਕੇ ਲੰਮੇ ਪਏ ਆ ਸਾਰੇ। ਆਹ ਕੀ ਆ? ਹਾਏ, ਮੇਰਾ ਆਹ ਡਰੋ ਕੱਢ ਕੇ ਲੈ ਆਈ ਆ ਵਿੱਚ ਕੁੜੀ। ਨਹੀਂ, ਮੈਂ ਮਰ ਗਈ। ਮੈਂ ਤਾਂ ਕਿਹਾ ਇਹ ਨਿਕਲਦੇ ਨਹੀਂ ਹੈਗੇ। ਇਹ ਵੀ ਨਾ ਇੰਨੇ ਪੁੱਠੇ ਕੰਮ ਕਰਦੀ ਆ ਨਾ ਕੁੜੀ। ਓ ਮਾਈ ਗੋਡ, ਆ ਦੇਖ ਲਓ, ਇਹਨੇ ਕਹਿਣਾ ਆਹ ਪਿੰਕ ਮੇਰਾ ਆ। ਮਨੀਤ, ਆਹ ਕੀ ਕੀਤਾ ਪੁੱਤ? ਇਹ ਕਾਹਤੋਂ ਕੱਢਿਆ ਆ ਵਿੱਚੋਂ? ਇਹ ਥੋੜ੍ਹਾ ਕੱਢਣਾ ਹੁੰਦਾ ਇੱਦਾਂ, ਇਹ ਤਾਂ ਤੋੜ ਹੀ ਦੇਣਾ ਫਿਰ ਤੁਸੀਂ। ਆ ਲੈ, ਮੈਂ ਤਾਂ ਇੰਨੀ ਖੁਸ਼ ਕਿ ਆਹ ਨਿਕਲਦੇ ਨਹੀਂ ਹੈਗੇ।
ਸਾਰਾ ਕਰਕੇ ਜਾ ਕੇ ਰਹਿੰਦੇ ਹੁੰਦੇ ਆ।
ਨਹੀਂ, ਇਹਦੇ ਵਿੱਚ ਥੋੜ੍ਹਾ ਕੱਢ, ਇੱਥੋਂ ਥੋੜ੍ਹਾ ਕੱਢ ਕੇ ਲਿਜਾਣੇ ਹੁੰਦੇ ਆ ਇੱਦਾਂ। ਇਹ ਸਮਾਨ ਇੱਥੇ ਟਿਕਿਆ ਰਹਿਣ ਦੇਣਾ ਹੁੰਦਾ। ਇੱਥੋਂ ਦੇਖ, ਸਾਰਾ ਕੁਛ ਚੱਕ ਕੇ ਤੂੰ ਬਾਹਰ ਲੈ ਗਈ। ਹੁਣ ਜੇ ਆਪਣੇ ਕੋਈ ਪ੍ਰਾਹੁਣਾ ਆ ਜਾਵੇ ਫੇਰ? ਹੂੰ ਸਾਰਾ ਕੁਝ ਬਾਹਰ ਰੱਖ ਦਿੱਤਾ ਜਾ ਕੇ ਭਿੰਡੀ ਜਿਹੀ ਨੇ। ਮੈਂ ਹੁਣ ਲੱਗੀ ਸਮਰਾਟ ਲਈ ਦੁੱਧ ਬਣਾਉਣ। ਨਹੀਂ, ਹੁਣ ਦੁੱਧ ਪੀ ਅੱਜ। ਰੋਜ਼ ਹੀ ਨਹੀਂ ਪੀਂਦਾ ਤੂੰ ਆ ਕੇ। ਦੇਖਿਆ ਨੇ ਕਹਿਣਾ ਕੁਛ ਤਲਿਆ ਚਾਹੀਦਾ। ਮੇਰਾ ਜੀ ਨਹੀਂ ਕਰਦਾ ਫਰਾਈ ਬਣਾ ਕੇ ਦੇਣ ਨੂੰ ਇਹਨੂੰ ਬਿਲਕੁਲ ਵੀ। ਹੈਂ, ਦੱਸੋ।
ਅੱਜ ਲੰਚ ਮੈਂ ਸਾਰਾ ਫਿਨਿਸ਼ ਕਰਿਆ।
Very good. Apple.
ਓਏ।
ਅੱਜ ਲੱਡ ਲਾਵਾਂ, ਅੱਜ ਮੇਰੀ ਬੱਚੀ ਨੂੰ ਲੱਡ ਲਾਵਾਂ। ਅੱਜ ਮੰਮਾ ਲੱਡ ਲਾ ਲਵੇ। ਇੱਧਰ ਥੱਲੇ ਨੂੰ ਕਰ ਇੱਧਰ ਥੋੜ੍ਹਾ। ਓਹੋ, ਗਰਮੀ ਆਈ ਪਈ ਆ ਭਿੰਡੀ ਨੂੰ ਇੰਨੀ। ਕਿੱਥੇ ਇੰਨੀ ਗਰਮੀ 'ਚ ਭਿੱਜੀ ਫਿਰਦੀ ਆ? Lunch is ready. Ready to eat. Come on, Maneet. Lunch.
Maneet ਤੇਰੇ ਫੇਵਰੇਟ।
ਚਲੋ ਹਾਂਜੀ, 4:45 ਦਾ ਟਾਈਮ ਹੋ ਚੁੱਕਾ ਹੈ। ਮੈਂ ਵੀ ਸੌਂ ਗਈ ਸੀ ਥੋੜ੍ਹਾ ਜਿਹਾ, ਬੱਚੇ ਸੁੱਤੇ ਪਏ ਆ। ਉੱਠ ਕੇ ਮੈਂ ਕੱਪੜੇ ਸੁੱਕਣੇ ਪਾਤੇ, ਧੋ ਹੋ ਗਏ ਸੀਗੇ, ਮੈਂ ਦੁਪਹਿਰੇ ਪਾਤੇ ਸੀਗੀ ਮਸ਼ੀਨ ਵਿੱਚ ਜਦੋਂ ਬੇਟਾ ਆਇਆ ਉਹਦੇ ਆਉਣ ਤੋਂ ਬਾਅਦ, ਕਿਉਂਕਿ ਉਹਦੀ ਵਾਈਟ ਡਰੈਸ ਸੀਗੀ, ਉਹ ਪਾਤੀ ਹੋਈ ਆ। ਹੁਣ ਮੈਂ ਆਪਣੇ ਲਈ ਬਣਾਉਣੀ ਆ ਚਾਹ, ਕਰਕੇ ਅੱਜ ਮੈਂ ਤੁਹਾਨੂੰ ਪਤਾ ਮੈਂ ਚਾਹ ਨਹੀਂ ਨਾ ਪੀਤੀ।
ਮੈਂ ਸਵੇਰੇ ਸਿਰਫ ਇੱਕ ਵਾਰੀ ਪੀਤੀ ਚਾਹ, ਹੁਣ ਸੈਕਿੰਡ ਟਾਈਮ ਬਣਾਉਣ ਲੱਗੀ ਆ। ਬਾਕੀ ਮੈਂ ਦੁਪਹਿਰੇ ਹੁਣ ਅੱਧਾ ਕੁ ਕੱਪ ਦੁੱਧ ਦਾ ਪੀ ਲੈਂਦੀ ਹੁੰਦੀ ਆ। ਤੇ ਉੱਦਾਂ ਤਾਂ ਮੈਂ ਛੋਟੇ ਵਾਲੇ 'ਚ ਚਾਹ ਇਹਦੇ ਵਿੱਚ ਨਾ ਬਣਾਉਂਦੀ ਨਹੀਂ ਹੈਗੀ, ਕਰਕੇ ਨਾ ਇਹਨਾਂ ਉੱਬਲ ਕੇ ਬਾਹਰ ਆ ਜਾਂਦੀ ਆ। ਹੁਣ ਬਹੁਤ ਦਿਨ ਹੋ ਗਏ ਮੈਂ ਬਣਾਈ ਨਹੀਂ ਸੀ ਇਹਦੇ ਵਿੱਚ, ਅੱਜ ਹੁਣ ਮੈਂ ਰੱਖ ਦਿੱਤੀ ਆ, ਫਿਰ ਉਹ ਗੈਸ ਸਾਰਾ ਗੰਦਾ ਹੋ ਜਾਂਦਾ। ਪਰ ਫਿਰ ਇਹ ਹੋ ਜਾਂਦਾ ਕਿ ਇੱਕ ਕੱਪ ਬਣਾਉਣਾ ਆ, ਵੱਡਾ ਸਾਰਾ ਐਡਾ ਕੀ ਕਰਨੇ ਨੂੰ ਪਤੀਲਾ ਗੰਦਾ ਕਰਨਾ ਹੈ ਨਾ ਪੈਨ, ਤਾਂ ਕਰਕੇ ਤਾਂ ਇੱਧਰੋਂ ਲਾਈਟ ਪੈਂਦੀ ਆ। ਤੇ ਪਲੀਜ਼ ਸਾਡੇ ਵਲੌਗ ਜ਼ਰੂਰ ਦੇਖਿਆ ਕਰੋ, ਜੇ ਤੁਹਾਨੂੰ ਲੱਗਦਾ ਆ ਕੋਈ ਸੁਧਾਰ ਕਰਨ ਵਾਲਾ ਆ, ਆਪਾਂ ਜ਼ਰੂਰ ਕਰਾਂਗੇ। ਬਾਕੀ ਜੋ ਹੋ ਸਕਦਾ ਹੈ ਮੈਂ ਆਪਣੇ ਵੱਲੋਂ ਬੈਸਟ ਦਿੰਦੀ ਆ ਜਿੰਨੇ ਟਾਈਮ ਦੇ ਹਿਸਾਬ ਨਾਲ। ਓਕੇ, ਹੁਣ ਮੈਂ ਪਾਉਣੀ ਆ ਚਾਹ 'ਚ ਸ਼ੱਕਰ। ਨਾਲ ਪਾਉਣੀ ਆਪਾਂ ਪੱਤੀ। Good evening, how are you? ਵਧੀਆ ਨੀਂਦ ਆਈ? ਕੱਪੜੇ ਪਾ ਲਓ ਜੀ। ਹਾਂਜੀ, ਆਪਾਂ ਜਿੱਦਾਂ ਬੱਚਿਆਂ ਨੂੰ ਸਿਖਾ ਲਈਏ ਉੱਦਾਂ ਹੀ ਆ। ਹੁਣ ਮੇਰੇ ਬੱਚਿਆਂ ਦਾ ਇਹ ਆ, ਚਾਹੇ ਸਵੇਰ ਨੂੰ ਉੱਠਣ ਚਾਹੇ ਦਿਨੇ ਉੱਠਣ, ਇਹਨਾਂ ਨੇ ਉੱਠ ਕੇ ਹੱਗ ਕਰਨਾ ਹੀ ਆ, ਆਪਾਂ ਨੂੰ ਮਿਲਣਾ ਹੀ ਆ ਜੱਫੀ ਪਾ ਕੇ। ਬਹੁਤ ਸੋਹਣਾ ਲੱਗਦਾ ਆ ਵੀ ਇੱਦਾਂ ਮਿਲਦੇ ਆ ਉੱਠ ਕੇ, ਬਹੁਤ ਪਿਆਰਾ ਲੱਗਦਾ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਕਿ ਬੱਚੇ ਜਦੋਂ ਵੀ ਸੁੱਤੇ ਉੱਠਦੇ ਆ ਜੱਫੀ ਪਾ ਕੇ ਮਿਲਦੇ ਆ। ਹਾਂਜੀ, 5:45 ਦਾ ਟਾਈਮ ਹੋ ਗਿਆ ਆ। ਹੁਣ ਮੈਂ ਬੱਚਿਆਂ ਨੂੰ ਲੱਗੀ ਆ ਹੋਮਵਰਕ ਕਰਾਉਣ। ਫਿਰ ਰਾਤ ਨੂੰ ਮਨੀਤ ਕਰਦੀ ਆ ਤਾਂ ਫਿਰ ਇਹ ਵੀ ਗੁੱਸੇ ਹੋਣ ਲੱਗ ਪੈਂਦੇ ਕਿ ਪਹਿਲਾਂ ਹੀ ਪੜ੍ਹਾਇਆ ਕਰ। ਫਿਰ ਬੱਚੇ ਕਹਿ ਦਿੰਦੇ ਛੇਤੀ ਛੇਤੀ ਕਰਕੇ ਪਾਪਾ ਨਾਲ ਖੇਲਣਾ ਆ। ਵੈਸੇ ਅੱਜ ਮੈਂ ਹਨਾ ਮਨੀਤ ਨੂੰ ਕਿਹਾ ਸੀ ਮੈਂ ਤੈਨੂੰ ਟਿਊਸ਼ਨ ਲਾ ਦੇਣਾ ਆ ਤੇ ਇਹਨੂੰ ਭੇਜਣਾ ਵੀ ਸੀਗਾ ਅੱਜ, ਬਟ ਇਹ ਅੱਜ 3 ਵਜੇ ਸੌਂ ਗਈ ਆ, ਹੁਣ ਜਾ ਕੇ ਉੱਠੀ ਆ। ਹੁਣ ਉੱਠਦੀ ਕਹਿੰਦੀ ਮੰਮਾ ਮੈਂ ਬਾਹਰ ਖੇਲਣ ਜਾਵਾਂ। ਮੈਂ ਕਿਹਾ ਨਹੀਂ, 6 ਵਜੇ ਚਲੀ ਜਾਈਂ, 10 ਮਿੰਟ 'ਚ ਕੰਮ ਕਰ ਲਾ। ਪੜ੍ਹਦੀ ਤਾਂ ਬਹੁਤ ਸੋਹਣਾ ਆ, ਸਾਰਾ ਕੁਛ ਵਧੀਆ ਆ, ਬਟ ਪਤਾ ਕੀ ਆ, ਮੇਰੇ ਕੋਲੋਂ ਫਿਰ ਇਹ ਥੋੜ੍ਹਾ ਜਿਹਾ ਪੜ੍ਹ ਕੇ ਕਹਿ ਦਿੰਦੀ ਛੇਤੀ ਮੈਂ ਖੇਲਣਾ। ਹੁਣ ਵੀ ਬੈਠੀ ਦੇਖਣ ਲੱਗ ਪਈ ਆ ਮੱਟੋ ਜੀ। ਉਧਰ ਲੱਡੂ ਰਾਮ ਵਧੀਆ ਆ। ਤੇ ਫਿਰ ਹਾਂਜੀ, ਆਪਾਂ ਇਹਨੂੰ ਫਿਰ ਅੱਜ ਦੇਖਦੇ ਹਾਂ, ਕੱਲ੍ਹ ਨੂੰ ਸ਼ਾਇਦ ਭੇਜਾਂ ਮੈਂ ਟਿਊਸ਼ਨ। ਥੋੜ੍ਹਾ ਜਿਹਾ ਇਹ ਆ ਕਿ ਉੱਥੇ ਬੰਦੋਗਿਰੀ ਨਾਲ ਨਿਆਣਾ ਘੰਟਾ ਕੁ ਪੜ੍ਹ ਲੈਂਦਾ ਆ, ਹੈ ਨਾ। ਵੈਸੇ ਤਾਂ ਮੈਂ ਆਪ ਵੀ ਬਹੁਤ ਵਧੀਆ ਪੜ੍ਹਾ ਦਿੰਦੀ, ਮੈਂ ਕਦੀ ਬੇਟੇ ਨੂੰ ਵੀ ਨਹੀਂ ਟਿਊਸ਼ਨ ਲਾਇਆ, ਇਹਨੂੰ ਵੀ ਇੱਕ ਅੱਧੀ ਵਾਰੀ ਲਾਇਆ ਸੀ ਬਸ ਇੱਦਾਂ ਡਰਾਉਣ ਲਈ ਮਹੀਨਾ ਕੁ। ਇਹ ਮਹੀਨਾ ਕੁ ਟਿਊਸ਼ਨ ਪੜ੍ਹਿਆ ਤੇ ਇਹਨੂੰ ਪਤਾ ਲੱਗ ਗਿਆ ਵੀ ਉੱਥੇ ਮੈਨੂੰ 2 ਘੰਟੇ ਬੱਝ ਕੇ ਬਹਿਣਾ ਪੈਣਾ ਆ। ਫਿਰ ਘਰ ਬੜਾ ਵਧੀਆ ਪੜ੍ਹਨ ਲੱਗ ਪਿਆ। ਹੁਣ ਮਨੀਤ ਦਾ ਵੀ ਮੈਂ ਇਹੀ ਸੋਚਦੀ ਹਾਂ ਕਿ ਇਹਨੂੰ ਭੇਜਾਂ, ਇਹਨੂੰ ਥੋੜ੍ਹਾ ਜਿਹਾ ਹੋਵੇ ਵੀ ਮੈਂ ਘਰੇ ਪੜ੍ਹਾਂ ਜਾਂ ਕਿੱਦਾਂ ਵੀ, ਮਹੀਨਾ ਕੁ ਚਲੋ ਲਵਾ ਹੀ ਲੈਂਦੇ ਹਾਂ। ਚਲੋ ਜੀ, ਇਹਨੂੰ ਮੈਂ ਕਰਾ ਲਵਾਂ ਹੁਣ ਹੋਮਵਰਕ, ਫਿਰ ਆਪਣਾ ਦੁੱਧ ਦਾ ਟਾਈਮ ਹੋ ਜਾਣਾ ਆ, ਦੁੱਧ ਲੈ ਕੇ ਆਉਣੇ ਆ। ਜੀ, ਦੁੱਧ ਆ ਗਿਆ ਸੀਗਾ ਆਪਣਾ, ਹੁਣ ਲੱਗੇ ਇਹਨੂੰ ਬੋਇਲ ਹੋਣਾ ਰੱਖਣ। ਨਾਲ ਹੀ ਮੈਂ ਇੱਥੇ ਸਬਜ਼ੀ ਬਣਾਈ ਸੀ ਨਾ ਆਪਾਂ ਸਵੇਰੇ ਛੋਲੇ, ਮੈਂ ਕਿਹਾ ਥੋੜ੍ਹਾ ਜਿਹਾ ਰਿੰਨ੍ਹ ਲਵਾਂ ਸਬਜ਼ੀ ਨੂੰ। ਤੇ ਅੱਜ ਆਪਾਂ ਨੂੰ ਮਿਲੇ ਆ ਇੰਨੇ ਸਾਰੇ ਮੈਂਗੋਜ਼। ਆਪਾਂ ਇਹਦਾ ਅਚਾਰ ਵੀ ਬਣਾਵਾਂਗੇ, ਜੈਮ ਵੀ ਬਣਾਵਾਂਗੇ ਤੇ ਕੁਛ ਹੋਰ ਵੀ। ਇਹਦੀ ਮੈਂ ਮਿੱਠੀ ਚਟਨੀ ਵੀ ਬਣਾਉਂਗੀ, ਮੈਨੂੰ ਬਹੁਤ ਪਸੰਦ ਆ ਉਹ। ਮੈਂ ਨਾ ਅੱਜ ਮਿੱਡੀਆਂ ਕੀਤੀਆਂ ਸੀਗੀਆਂ, ਬਟ ਮੇਰਾ ਸਿਰ ਦੁਖਣ ਲੱਗ ਪੈਂਦਾ ਜ਼ਿਆਦਾ ਕੁਛ ਕਰਕੇ। ਹੁਣ ਵਾਲ ਮੇਰੇ ਆ ਦੇਖੋ ਇੱਦਾਂ ਹੀ ਖੁੱਲ੍ਹੇ ਪਏ ਆ। ਹਾਂ, ਕਰਨਾ ਤਾਂ ਮੈਂ ਉਹੀ ਜੂੜਾ ਹੁੰਦਾ ਆ ਇੱਦਾਂ ਹੀ ਕਰਕੇ। ਜ਼ਿਆਦਾ ਟਾਈਟ ਜੂੜਾ ਕਰਦੀ ਹਾਂ ਤਾਂ ਵੀ ਸਿਰ ਦੁਖਣ ਲੱਗ ਪੈਂਦਾ ਆ, ਲੂਜ਼ ਰੱਖਦੀ ਹਾਂ ਗਰਮੀ ਲੱਗਦੀ ਆ। ਸਮਝ ਨਹੀਂ ਆਉਂਦੀ ਮੈਂ ਵਾਲਾਂ ਦਾ ਕਿੱਦਾਂ ਕਰਾਂ। ਠੀਕ ਹੈ, ਪਾਣੀ।
ਮੇਰਾ ਨਾ ਸੂਟ ਬੜਾ ਹੀ ਕੰਫਰਟੇਬਲ ਆ। ਅੱਜ ਮੈਂ ਫਸਟ ਟਾਈਮ ਪਾਇਆ ਬਿਨਾਂ ਧੋਤੇ ਹੋਏ, ਪਰ ਮੈਨੂੰ ਇਹਦੇ ਵਿੱਚ ਇੰਨੀ ਗਰਮੀ ਲੱਗਦੀ ਨਹੀਂ ਹੈਗੀ। ਨਹੀਂ ਤਾਂ ਮੋਸਟਲੀ ਕੀ ਹੁੰਦਾ, ਜਦੋਂ ਆਪਾਂ ਨਵਾਂ ਸੂਟ ਕੋਈ ਪਾਉਂਦੇ ਆ ਨਾ, ਗਰਮੀ ਲੱਗਦੀ, ਉਹ ਖਾਂਦੇ ਆ। ਮੈਂ ਤੁਹਾਨੂੰ ਪੂਰਾ ਦਿਖਾ ਦੀ, ਮੈਂ ਦਿਖਾਈ ਵੀ ਸੀ ਤੁਹਾਨੂੰ ਕੱਲ੍ਹ ਪਰਸੋਂ ਵੀਡੀਓ, ਮੇਰੀਆਂ ਸ਼ਰਟਸ ਬਣ ਕੇ ਆਈਆਂ ਜਿਹੜਾ। ਆਟਾ ਵੀ ਕੱਢ ਲਿਆ ਆ ਤੇ ਆਪਾਂ ਕੱਟ ਲਈਏ ਥੋੜਾ ਸੈਲਡ। ਲਓ ਜੀ, ਆਪਾਂ ਸੈਲਡ ਲਿਆ ਕੱਟ। ਹੁਣ ਇੱਦਾਂ ਦਿਖਾਉਂਦੀ ਹਾਂ। ਇਹਨੂੰ ਰੱਖ ਦਿੰਦੇ ਆਪਾਂ ਫਰਿੱਜ ਵਿੱਚ। ਕਮੈਂਟ ਕਰਕੇ ਦੱਸ ਸਕਦੇ ਹੋ ਕਿ ਇੱਦਾਂ ਕਰਨਾ ਚਾਹੀਦਾ ਸੀ ਜਾਂ ਇੱਦਾਂ। ਤੇ ਪਲੀਜ਼ ਚੈਨਲ ਨੂੰ ਬਹੁਤ ਬਹੁਤ ਪਿਆਰ ਦਿਓ।
ਰੋਟੀ ਤੋਂ ਬਾਅਦ ਆਪਾਂ ਬਣਾਈਆਂ ਸੇਵੀਆਂ। ਇਸ ਦੇ ਨਾਲ ਹੀ ਬਲੌਗ the and ਕਰਦੇ ਹਾਂ। ਹੋਪ ਤੁਹਾਨੂੰ ਪਸੰਦ ਆਇਆ ਹੋਵੇ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਬਾਏ।